ਲਓ ਵੀ ਦੋਸਤੋ, ਆਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੈਗੀ, ਬਹੁਤ ਤਕੜਾ ਸੁਨੇਹਾ ਜਿਹੜਾ ਇਹ ਵੀਡੀਓ ਰਾਹੀਂ ਦਿੱਤਾ ਜਾ ਰਿਹਾ ਹੈਗਾ। ਆਪਾਂ ਇਸ ਟਾਈਮ ਧਨੌਲੇ ਖੜੇ ਆਂਗੇ, ਮਸੀਤ ਮਾਰਕੀਟ ਦੇ ਵਿੱਚ ਖੜੇ ਆਂ ਤੇ ਮਸੀਤ ਦੇ ਵਿੱਚ ਖੜੇ ਆਂ ਬਾਈ ਜੀ ਇਸ ਟਾਈਮ, ਜਿੱਥੇ ਨਾ ਬਾਈਆਂ ਵੱਲੋਂ ਇੱਕ ਬਹੁਤ ਤਕੜਾ ਉਦਮ ਕਰਿਆ ਜਾ ਰਿਹਾ ਹੈਗਾ। ਇੱਕ ਸਰਬ ਧਰਮ ਸੰਮੇਲਨ ਹੈ ਜਿਹੜਾ ਕਰਵਾਇਆ ਜਾ ਰਿਹਾ ਹੈਗਾ। ਪਿਛਲੇ ਸਾਲ ਬਾਈ ਇਹਨਾਂ ਨੇ ਲੌਂਗੋਵਾਲ ਕਰਵਾਇਆ ਸੀ, ਉਹਦਾ ਜਿਹੜਾ ਹੁੰਗਾਰਾ ਐਤਕੀ ਆਪਾਂ ਨੂੰ ਸਾਰਿਆਂ ਨੂੰ ਮਿਲਿਆ ਹੈਗਾ ਕਿ ਜਿਵੇਂ ਹੜ੍ਹ ਪੀੜਤਾਂ ਵਾਸਤੇ ਸਾਰੇ ਧਰਮਾਂ ਨੇ ਵੱਧ ਤੋਂ ਵੱਧ ਜਿਹੜਾ ਉਪਰਾਲਾ ਕਰਿਆ ਤੇ ਉਸੇ ਨੂੰ ਨਿਗਾਹ ਰੱਖਦੇ ਹੋਏ ਬਾਈ ਇਹਨਾਂ ਨੇ ਜਿਹੜਾ ਸਰਬ ਧਰਮ ਸੰਮੇਲਨ ਹੈ ਬਾਈ ਕਰਵਾ ਰਹੇ ਨੇ ਸ਼ਹਿਰ ਧਨੌਲੇ ਦੇ ਵਿੱਚ। ਤੇ ਪਤਵੰਤੇ ਸੱਜਣ ਆਪਣੇ ਨਾਲ ਨੇ, ਕਰਦੇ ਹਾਂ ਗੱਲਬਾਤ। ਬਾਈ ਜੀ, ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਰਾਮ ਰਾਮ ਜੀ, ਅਸਲਾਮ ਵਾਲੇਕੁਮ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਅੱਲਾ ਦੇ ਨਾਮ ਨਾਲ ਜੋ ਬੜਾ ਰਹੀਮ ਤੇ ਰਹਿਮਾਨ ਹੈ। ਮੈਂ ਮੁਸਲਿਮ ਵੈਲਫੇਅਰ ਸੁਸਾਇਟੀ ਧਨੌਲਾ ਦੀ ਤਰਫ ਤੋਂ ਅਪੀਲ ਕਰਦਾ ਸਾਰੇ ਨਗਰ ਨਿਵਾਸੀਆਂ ਨੂੰ ਕਿ ਅਸੀਂ ਮਸਜਿਦ ਫਾਤਮਾ, ਮਸੀਤ ਮਾਰਕੀਟ, ਡਾਕਟਰ ਦਿਲਸਾਰ ਦੇ ਸਾਹਮਣੇ ਸਰਬ ਧਰਮ ਸੰਮੇਲਨ ਕਰਾਉਣ ਜਾ ਰਹੇ ਹਾਂ। ਸਾਰੇ ਹੀ ਨਗਰ ਨਿਵਾਸੀਆਂ ਨੂੰ ਬੇਨਤੀ ਆ ਵੀ ਇਸ ਸੰਮੇਲਨ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਹਜ਼ਰਤ ਮੌਲਾਨਾ ਉਸਮਾਨ ਰਹਿਮਾਨੀ ਲੁਧਿਆਣਵੀ, ਮੁਹੰਮਦ ਮੁਸਤਕੀਮ ਗਾਜੀ ਜੀ ਤੇ ਪਰਮਜੀਤ ਸਿੰਘ ਜੀ ਖਾਲਸਾ ਜੋ ਸਿੱਖ ਧਰਮ ਬੰਨੀਓਂ ਪ੍ਰਚਾਰਕ ਨੇ ਤੇ ਸਨਾਤਨ ਧਰਮ ਬੰਨੀਓਂ ਵੀ ਆਚਾਰੀਆ ਜੀ ਪਹੁੰਚ ਰਹੇ ਨੇ ਤੇ ਆਪਣੇ ਵਿਚਾਰ ਸੁਣਾਉਣਗੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਮਸੀਤ ਕਮੇਟੀ ਧਨੌਲਾ ਬੰਨੀਓਂ ਸਾਰਿਆਂ ਨੂੰ ਅਪੀਲ ਹੈ ਵੀ ਸਾਰੇ ਸਾਥੀ ਮਸਜਿਦ ਫਾਤਮਾ ਵਿੱਚ ਆਪਣਾ 18/9/2025 ਨੂੰ ਤੇ 10 ਵਜੇ ਤੋਂ 1 ਵਜੇ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਜੀ, ਅਸਲਾਮ ਅਲੈਕੁਮ।